ਮੈਂਟਲੀ ਹਾਲਤ ਠੀਕ ਨਾ ਹੋਣ ਕਰਕੇ ਜਿਹੜੀ ਵਿਚਾਰੀ ਇੱਕ ਬੱਚਿਆਂ ਵਰਗੀ ਆ, ਆਪਣਾ ਆਪੇ ਸੰਭਾਲ ਨਹੀਂ ਸਕਦੀ ਤੇ ਉਲਟਾ ਇਹਨੂੰ ਸੰਭਾਲਣ ਦੀ ਲੋੜ ਸੀ, ਇਹਨੂੰ ਅਹ, ਇੱਕ ਸਾਥ ਦੀ ਸਹਾਰੇ ਦੀ ਲੋੜ ਸੀ।
ਘਰ ਰੋਟੀ ਦੇ ਕੇ ਜਾਂਦੇ?
ਸਾਰੇ ਡਿੱਗ ਕੇ ਜਾਂਦੇ ਸੀ ਤੇ ਨਹੀਂ ਦੇ ਕੇ ਜਾਂਦੇ ਸੀ।
ਆਉਂਦੇ ਨਹੀਂ ਹੁੰਦਾ, ਆਉਂਦਾ ਨਹੀਂ ਕੋਈ ਵੀ?
ਨਹੀਂ ਆਉਂਦਾ।
ਕੋਈ ਨਹੀਂ ਮਿਲਣ ਵੀ ਨਹੀਂ ਆਉਂਦਾ।
ਆਉਂਦਾ ਬੰਦ ਕਰਦਾ ਵਾ।
ਇਹ ਹੰਗਾਮਾ ਵੇਖ ਕੇ ਸ਼ਾਇਦ ਤੁਹਾਨੂੰ ਬੀਤੇ ਦਿਨੀ ਪਟਿਆਲਾ ਤੋਂ ਸਾਹਮਣੇ ਆਈਆਂ ਤਸਵੀਰਾਂ ਚੇਤੇ ਆ ਗਈਆਂ ਹੋਣ, ਕਿਉਂਕਿ ਇੱਥੇ ਵੀ ਮਾਮਲਾ ਕੁਝ ਉੱਦਾਂ ਦਾ ਹੀ ਦੱਸਿਆ ਜਾ ਰਿਹਾ ਹੈ। ਜੀ ਹਾਂ, ਤਸਵੀਰਾਂ ਤਰਨਤਾਰਨ ਦੇ ਮੁਹੱਲਾ ਨਾਨਕਸਰ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਇੱਕ ਭੈਣ ਤੇ ਇਲਜ਼ਾਮ ਲੱਗੇ ਨੇ ਕਿ ਉਸਨੇ ਆਪਣੇ ਪਤੀ ਦੇ ਨਾਲ ਮਿਲ ਕੇ ਆਪਣੀ ਦਿਮਾਗੀ ਤੌਰ ਤੋਂ ਕਮਜ਼ੋਰ ਅਤੇ ਆਪਣੀ ਸਾਂਭ ਸੰਭਾਲ ਨਾ ਕਰ ਸਕਣ ਵਾਲੀ ਭੈਣ ਨੂੰ ਪਿਤਾ ਦੀ ਮੌਤ ਤੋਂ ਬਾਅਦ ਦੋ ਸਾਲਾਂ ਤੱਕ, ਜੀ ਹਾਂ, ਦੋ ਸਾਲਾਂ ਤੱਕ ਇੱਕ ਘਰ 'ਚ ਬੰਦ ਕਰਕੇ ਰੱਖਿਆ। ਜਦੋਂ ਸਥਾਨਕ ਲੋਕਾਂ ਵੱਲੋਂ ਇਸ ਦੀ ਜਾਣਕਾਰੀ ਇੱਕ ਸਮਾਜ ਸੇਵੀ ਸੰਸਥਾ ਨੂੰ ਦਿੱਤੀ ਗਈ ਤਾਂ ਉਹਨਾਂ ਵੱਲੋਂ ਇਸ ਲੜਕੀ ਨੂੰ ਬਚਾਇਆ ਗਿਆ।
ਇਹ ਵੀਰ ਜੀ ਦੋ ਸਾਲ ਤੋਂ ਇਹ ਬੰਦ ਆ। ਪਹਿਲਾਂ ਇਹਦੇ ਫਾਦਰ ਸਾਹਿਬ ਜੀਂਦੇ ਸੀ ਤੇ ਇਹਨੂੰ ਨਾਲ ਲੈ ਕੇ ਜਾਂਦੇ ਸੀ, ਸਾਰਾ ਵਧੀਆ, ਮਤਲਬ ਚਲੋ ਮੈਂਟਲੀ ਅਪਸੈਟ ਸੀ ਪਹਿਲਾਂ ਵੀ ਤੇ ਹਾਲਾਤ ਵਧੀਆ ਸਹੀ ਸੀ। ਉਹ ਤੋਂ ਬਾਅਦ ਇਹਦੇ ਫਾਦਰ ਸਾਹਿਬ ਦੀ ਡੈਥ ਹੋਣ ਤੋਂ ਬਾਅਦ ਇਹ ਕਾਫੀ ਅੰਦਰ ਹੀ ਬੰਦ ਰਹਿਣ ਕਰਕੇ ਜ਼ਿਆਦਾ ਹੋ ਗਈ ਆ। ਤੇ ਇਹਨੂੰ ਕੋਈ ਇਹਦਾ ਇੱਕ ਭੈਣ ਆ ਤੇ ਜੀਜਾ ਵਾ, ਦੋਨੋਂ ਸਰਕਾਰੀ ਜੌਬ ਕਰਦੇ ਆ। ਉਹ ਇੱਥੇ ਆਏ ਨਹੀਂ ਕਦੀ ਕਦਾਈ, ਮਤਲਬ ਕਿਤੇ ਕਦਾਈ ਆਉਂਦੇ ਸੀ, ਮਹੀਨੇ ਖੰਡ ਬਾਅਦ ਇਹਦਾ ਜੀਜਾ ਆਉਂਦਾ ਹੁੰਦਾ ਸੀ। ਤੇ ਕੋਈ ਬੜੇ ਮਾ- ਮਾੜੇ ਹਾਲਾਤ ਆ ਅੰਦਰ ਦੇ।
ਮੁਹੱਲੇ ਦੇ ਲੋਕਾਂ ਦਾ ਕਹਿਣਾ ਸੀ ਕਿ ਇਸ ਲੜਕੀ ਦੇ ਪਿਤਾ ਦੀ ਦੋ ਸਾਲ ਪਹਿਲਾਂ ਮੌਤ ਹੋਈ ਸੀ, ਜਿਸ ਤੋਂ ਬਾਅਦ ਉਸ ਦੀ ਭੈਣ ਅਤੇ ਜੀਜਾ ਦੇ ਵੱਲੋਂ ਉਸ ਨੂੰ ਘਰ 'ਚ ਤਾਲਾ ਲਾ ਕੇ ਰੱਖਿਆ ਜਾਂਦਾ ਸੀ। ਨਾਲ ਹੀ ਸਥਾਨਕ ਲੋਕਾਂ ਵੱਲੋਂ ਇਹਨਾਂ ਤੇ ਹੋਰ ਵੀ ਕਈ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ।
ਦੋ ਸਾਲ ਤੋਂ ਇਹ ਭੈਣ ਲੋਕ ਦੇ ਅੰਦਰ ਆ ਤੇ ਇਹਨੂੰ ਜਿਹੜਾ ਇਹਨਾਂ ਦਾ ਪਰਿਵਾਰ ਵਾ ਦੋ ਸਾਲ ਤੋਂ ਲੋਕ ਲਾ ਕੇ ਚਲੇ ਗਿਆ ਵਾ ਤੇ ਪਿਛਲੇ ਦੋ ਮਹੀਨੇ ਤੋਂ ਇਹਨਾਂ ਨੂੰ ਮਿਲਣ ਹੀ ਨਹੀਂ ਆਇਆ। ਜਿਹੜਾ ਰੋਟੀ ਪਾਣੀ ਆ ਉਹ ਆਂਢ ਗੁਆਂਢ ਦੇ ਕੇ ਜਾਂਦਾ ਇਹਨਾਂ ਨੂੰ, ਭੈਣ ਨੂੰ ਰੋਟੀ ਪਾਣੀ। ਤੇ ਚਲੋ ਜਦੋਂ ਅਸੀਂ ਭੈਣ ਨੂੰ ਰੈਸਕਿਊ ਕਰਨਾ ਹੈ, ਕਿਉਂਕਿ ਸਾਡੇ ਕੋਲ ਵੀਡੀਓ ਪ੍ਰੂਫ ਵੀ ਸੀਗੇ, ਨਾਲ ਦੀ ਨਾਲ ਐਵੀਡੈਂਸ ਸੀਗੇ, ਆ ਸਾਰਾ ਜਿਹੜਾ ਮੁਹੱਲਾ ਨਾਲ ਦੀ ਨਾਲ ਐਵੀਡੈਂਸ ਸੀ ਸਾਡਾ, ਠੀਕ ਹੈ ਜੀ, ਵਿਟਨੈਸ ਸੀਗੇ। ਤੇ ਜਦੋਂ ਅਸੀਂ ਭੈਣ ਨੂੰ ਲੈਣ ਆਏ, ਜਦੋਂ ਦਰਵਾਜ਼ਾ ਆਪ ਖੋਲਿਆ ਇਹਨਾਂ ਦੇ ਅਹ, ਜਿਹੜੇ ਮੁਹੱਲੇ ਵਾਸੀਆਂ ਦੀ ਮੌਜੂਦਗੀ ਦੇ ਵਿੱਚ, ਜਦੋਂ ਦਰਵਾਜ਼ਾ ਖੋਲਿਆ, ਪਹਿਲਾਂ ਤਾਂ ਅਸੀਂ ਭੈਣ ਨੂੰ ਰੈਸਕਿਊ ਕੀਤਾ, ਭੈਣ ਦੇ ਹਾਲਾਤ ਵਿਖਾਏ। ਜਦੋਂ ਮੈਂ ਅੰਦਰ ਜਾ ਕੇ ਦੇਖਿਆ ਤੇ ਅ, ਗੁਰੂ ਮਹਾਰਾਜ ਦੇ ਜਿਹੜੇ ਸੁੰਦਰ ਗੁਟਕਾ ਵਾ, ਚੌਪਾਈ ਸਾਹਿਬ ਦਾ ਗੁਟਕਾ ਸਾਹਿਬ, ਨਾਲ ਦੀ ਨਾਲ ਨਿਤਨੇਮ ਦਾ ਗੁਟਕਾ ਸਾਹਿਬ ਇਦਾਂ ਪਿਆ ਜਿਵੇਂ ਨਾ ਇੱਕ ਕੂੜਾ ਪਿਆ ਹੁੰਦਾ ਵਾ। ਇਹ ਕਹਿਣਾ ਗੱਲਾਂ ਮੈਨੂੰ ਸ਼ੋਭਾ ਨਹੀਂ ਦਿੰਦੀਆਂ ਤੇ ਬੜਾ ਦੁੱਖ ਲੱਗਦਾ ਵਾ।
ਜਦੋਂ ਸਮਾਜ ਸੇਵੀ ਸੰਸਥਾ ਦੇ ਲੋਕ ਇਸ ਘਰ 'ਚ ਪੁੱਜੇ ਤਾਂ ਅੰਦਰ ਗੁਟਕਾ ਸਾਹਿਬ ਤੇ ਹੋਰ ਧਾਰਮਿਕ ਗ੍ਰੰਥਾਂ ਦੇ ਅੰਗ ਜ਼ਮੀਨ ਤੇ ਖਿਲਰੇ ਪਏ ਸੀ, ਜਿਸ ਤੋਂ ਬਾਅਦ ਇਸ ਦੀ ਸੂਚਨਾ ਬੁੱਢਾ ਸਾਹਿਬ ਦਲ ਦੇ ਮੁਖੀ ਪਰਮਜੀਤ ਸਿੰਘ ਅਕਾਲੀ ਨੂੰ ਦਿੱਤੀ ਗਈ, ਜੋ ਵੀ ਮੌਕੇ ਤੇ ਪਹੁੰਚੇ, ਜਿਨ੍ਹਾਂ ਵੱਲੋਂ ਇਸ ਲੜਕੀ ਦੀ ਭੈਣ ਅਤੇ ਜੀਜੇ ਨੂੰ ਖਰੀਆਂ ਖਰੀਆਂ ਸੁਣਾਈਆਂ ਗਈਆਂ ਅਤੇ ਇਸ ਮੌਕੇ ਜ਼ਬਰਦਸਤ ਹੰਗਾਮਾ ਹੋਇਆ।
ਘਰ ਦੀ ਜਿਹੜੀ ਮਾਲਕਾ ਬੀਬੀ ਦੀ ਭੈਣ ਆ, ਉਹ ਆਈ, ਉਹਨੂੰ ਅਸੀਂ ਬੁਲਾਇਆ। ਜਿਹੜਾ ਦਾ ਜੀਜਾ ਇਹਦਾ, ਉਹ ਤਾਂ ਅਜੇ ਤੱਕ ਨਹੀਂ ਪਹੁੰਚ ਰਿਹਾ। ਦਸ ਮਿੰਟ ਦਸ ਮਿੰਟ ਕਰੀ ਜਾਂਦਾ। ਇਹਦੇ ਨਾਲ ਗੱਲ ਕੀਤੀ ਹੈ, ਇਹਦਾ ਹੰਕਾਰ ਇਹਨਾਂ, ਤੁਹਾਨੂੰ ਵੀਡੀਓ ਦਵਾਂਗੇ। ਹੰਕਾਰੀ ਗਾੜੀਆਂ ਕਹਿੰਦੀ ਮੈਨੂੰ ਪਤਾ ਸੀ ਵੀ ਦੋ ਸਾਲ ਤੋਂ ਸਾਡੇ ਘਰ ਪੋਥੀਆਂ ਮੇਰਾ ਪਿਓ ਪੜ੍ਹਦਾ ਸੀ, ਪਰ ਅਸੀਂ ਨਹੀਂ ਸੀ ਪੜ੍ਹਦੇ ਤੇ ਪਈਆਂ, ਫਿਰ ਤੁਹਾਨੂੰ ਕੀ? ਮੈਂ ਕਿਹਾ ਸਾਨੂੰ ਇਹ ਵੀ ਉਹ ਮੈਂਟਲ ਹਾਲਤ ਅਪਸੈਟ ਕੁੜੀ, ਉਹਨੂੰ ਕੀ ਪਤਾ ਗੁਰਬਾਣੀ ਆ, ਕਾਗਜ਼ ਆ, ਕੀ ਆ। ਉਹਨੇ ਸੁੱਟੀਆਂ ਸੀ ਪੈਰਾਂ 'ਚ, ਕਹਿੰਦੀ ਉਹਨੇ ਸੁੱਟਤੀਆਂ ਹੋਣੀਆਂ, ਸਾਨੂੰ ਕੀ ਲੱਗੇ ਅਸੀਂ ਕਰ ਸਕਦੇ ਇਹਦੇ ਵਿੱਚ। ਇਹ ਟੋਨ ਇਹਨਾਂ ਲੋਕਾਂ ਦੀ, ਸਿੱਖ ਕਹਿੰਦੇ ਆਪਣੇ ਆਪ ਨੂੰ, ਅਸੀਂ ਸਿੱਖ ਹਾਂ।
ਇਸ ਸਾਰੇ ਹੰਗਾਮੇ ਦੀ ਜਾਣਕਾਰੀ ਮਿਲਣ ਤੋਂ ਬਾਅਦ ਪੁਲਿਸ ਵੀ ਮੌਕੇ ਤੇ ਪਹੁੰਚੀ। ਜੀ ਹਾਂ, ਮੌਕੇ ਤੇ ਪਹੁੰਚੇ ਥਾਣਾ ਸਿਟੀ ਤਰਨਤਾਰਨ ਦੇ ਮੁਖੀ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਮਾਮਲੇ ਦੀ ਜਾਂਚ ਆਰੰਭ ਦਿੱਤੀ ਗਈ ਹੈ ਅਤੇ ਜਾਂਚ ਤੋਂ ਬਾਅਦ ਮਾਮਲੇ 'ਚ ਬਣਦੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਇਹ ਮੌਕਾ ਵੇਖਿਆ ਹੁਣ ਅਸੀਂ, ਇਹ ਦੱਸਣ ਮੁਤਾਬਕ ਦੱਸਦੇ ਕਿ ਕੁੜੀ ਨੂੰ ਬੰਦ ਕੀਤਾ ਘਰੇ, ਥੋੜੀ ਮੈਂਟਲੀ ਅਪਸੈਟ ਲੱਗਦੀ ਹੈ। ਬਾਕੀ ਅਸੀਂ ਸਾਰੇ ਡਾਕੂਮੈਂਟ ਮੰਗਾਏ, ਹੁਣ ਵੈਰੀਫਾਈ ਕਰਦੇ ਹਾਂ, ਥਾਣੇ ਸੱਦ ਲਿਆ ਇਹਨਾਂ ਨੂੰ ਦੋਵਾਂ ਨੂੰ ਤੇ ਦੂਜੀ ਭੈਣ ਨੂੰ ਬੁਲਾ ਲਿਆ। ਜਿਹੜੀ ਕੋਈ ਬੇਅਦਬੀ ਵਾਲਾ ਕਹਿੰਦਾ, ਉਹ ਗੱਲ ਕੋਈ ਸਾਹਮਣੇ ਅਜੇ ਆਈ ਨਹੀਂ ਆ। ਉਹ ਉਦਾਂ ਗੁਟਕਾ ਸਾਹਿਬ ਪਹਿਲਾਂ ਪਏ ਆ, ਉਦਾਂ ਪੁਰਾਣੇ ਪਏ, ਘੱਟਾ ਉੱਤੇ ਪਿਆ ਵਾ, ਉਹ ਅਸੀਂ ਵੈਰੀਫਾਈ ਕਰਦੇ ਹਾਂ, ਜੋ ਵੀ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਕਰਾਂਗੇ।
ਇਸ ਸਭ ਨੂੰ ਲੈ ਕੇ ਹਾਲੇ ਤੱਕ ਇਸ ਲੜਕੀ ਦੀ ਭੈਣ ਅਤੇ ਉਸ ਦੇ ਜੀਜਾ ਦਾ ਕੋਈ ਪੱਖ ਨਿਕਲ ਕੇ ਸਾਹਮਣੇ ਨਹੀਂ ਆਇਆ ਹੈ ਅਤੇ ਪੁਲਿਸ ਦਾ ਵੀ ਇਹੋ ਕਹਿਣਾ ਹੈ ਕਿ ਸਾਰੇ ਪੱਖ ਧਿਆਨ 'ਚ ਰੱਖਦਿਆਂ ਹੀ ਮਾਮਲੇ 'ਚ ਕਾਰਵਾਈ ਕੀਤੀ ਜਾਵੇਗੀ। ਪਰ ਜੇਕਰ ਵਾਕਈ ਇਸ ਲੜਕੀ ਨੂੰ ਇਸ ਤਰ੍ਹਾਂ ਦੋ ਸਾਲਾਂ ਤੱਕ ਘਰ 'ਚ ਬੰਦ ਰੱਖਿਆ ਗਿਆ ਤਾਂ ਇਹ ਵਾਕਈ ਮੰਦਭਾਗਾ ਹੈ, ਸ਼ਰਮਨਾਕ ਹੈ ਤੇ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਵਾਲਾ ਹੈ। ਤਰਨਤਾਰਨ ਤੋਂ ਪਵਨ ਸ਼ਰਮਾ ਦੀ ਰਿਪੋਰਟ, PTC News.